ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਤੇ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੇ ਅੱਜ ਜਿਹੜੀ ਡੇਟ ਆਪਾਂ ਕਨਫਰਮ ਕਰ ਦਿੰਨੇ ਆ ਚੌਦਾਂ ਗਿਆਰਾਂ ਦੋ ਹਜ਼ਾਰ ਚੌਵੀ। ਤੇ ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਆਪਾਂ ਪੱਟੀ ਤੋਂ ਪਹੁੰਚ ਕਰ ਸਕਦੇ ਆ। ਪੱਟੀ ਮੋੜ ਹਰੀਕੇ ਪੱਤਨ ਤੋਂ ਕੋਈ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਤੇ, ਤੇ ਦੁੱਬਲੀ, ਵੱਡੇ ਸਭਰਾ ਤੇ ਸੈਦੋ ਬਰਵਾਲਾ ਤੇ ਇਹ ਨਾਲ ਲੱਗਦੇ ਲੱਗਦੇ ਜਿਹੜੇ ਪਿੰਡ ਆ। ਤੇ ਬਿਲਕੁਲ ਆਪਣਾ ਜਿਹੜਾ ਏਰੀਆ ਹੈਗਾ, ਦੱਸ ਦਈਏ ਫਿਰ ਦੁਬਾਰਾ ਤੋਂ ਕਿ ਆਪਣਾ ਤਰਨਤਾਰਨ ਦਾ ਏਰੀਆ ਜਿਹੜਾ ਖਤਮ ਹੁੰਦਾ, ਫਿਰੋਜ਼ਪੁਰ ਤੇ ਮੋਗੇ ਦਾ ਜਿਹੜਾ ਸ਼ੁਰੂ ਹੁੰਦਾ। ਇਸ ਬੈਲਟ ਦੇ ਵਿੱਚ ਆਪਣਾ ਜਿਹੜਾ ਏਰੀਆ ਵਾ, ਕੋਈ ਵੀ ਮਾਲਵੇ ਦੁਆਬੇ ਤੋਂ ਜਿੰਨੇ ਵੀ ਆਉਣਾ ਹੋਵੇ ਤਾਂ ਮੇਰਾ ਵੀ ਸੱਜਣ ਇੱਥੇ ਪਹੁੰਚ ਕਰ ਸਕਦਾ, ਕਿਉਂਕਿ ਬਾਹਲੇ ਸੱਜਣਾਂ ਨੂੰ ਇਹ ਭੁਲੇਖਾ ਹੁੰਦਾ ਜਦੋਂ ਤਰਨਤਾਰਨ ਤੇ ਅੰਮ੍ਰਿਤਸਰ ਦਾ ਨਾਂ ਲਈਦਾ ਤੇ ਐਂ ਲੱਗਦਾ ਕਿ ਬਹੁਤ ਦੂਰ ਆ, ਪਰ ਨਹੀਂ, ਬਿਲਕੁਲ ਇਹ ਮਾਲਵੇ ਨੂੰ ਆਪਾਂ ਟੱਚ ਕਰਦੇ ਆ ਤਾਂ ਲਾਸਟ ਪਿੰਡ ਆ ਜਿਹੜੇ ਸਾਡੇ ਪੈਂਦੇ ਨੇ। ਤੇ ਅੱਜ ਤੁਹਾਨੂੰ ਦਿਖਾਉਨੇ ਆ ਆਪਾਂ ਇੱਕ ਬਿਲਕੁਲ A B S ਦੇ ਸੀਮਨ ਦੀ ਫਾਇਰ ਦਾ ਜਿਹੜਾ ਚੰਗਾ ਸਾਨ ਸੀਗਾ A B S ਕੋਲੇ, ਉਹਦੀ ਵੱਛੀ ਆ। ਤੇ ਮਾਂ ਦਾ ਵੀ ਚੰਗਾ ਜਿਹੜਾ ਰਿਕਾਰਡ ਸੀਗਾ ਇਹਦੀ ਦਾ ਬੱਤੀ ਪਲੱਸ ਦਾ ਸੀਗਾ। ਤੇ ਜਿਹੜਾ ਫਾਇਰ ਕੋਈ ਵੀ ਆਪਣਾ ਮੇਰਾ ਵੀਰ ਸਰਚ ਮਾਰ ਕੇ ਦੇਖ ਸਕਦਾ ਤੇ ਕੋਈ ਇਹਦਾ ਡੀ ਐਨ ਏ ਵੀ ਕਰਾ ਸਕਦਾ, ਜਿਹੜਾ ਯਾਨੀ ਕਿ ਉਹਨਾਂ ਦੇ ਮੁਤਾਬਕ ਜਿਹੜਾ ਇਹਦੀ ਇਹ ਵੱਛੀ ਆ। ਤੇ ਅੱਜ ਸੂਈ ਨੂੰ ਜਿਹੜਾ ਇਹਦਾ ਸਮਾਂ ਵਾ ਉਹ ਕਰੀਬ ਦਸ ਗਿਆਰਾਂ ਦਿਨ ਹੋ ਗਏ ਆ। ਤੇ ਇਸ ਟਾਈਮ ਪੰਦਰਾਂ ਕਿਲੋ ਇਹਦੇ ਥੱਲੇ ਜਿਹੜਾ ਦੁੱਧ ਹਾਜ਼ਰ ਆ ਵੱਛੀ ਦੇ, ਤੇ ਬਹੁਤ ਸੋਹਣੀ ਆ। ਤੇ ਥਣ ਥੁਣ ਦੀ ਗੱਲ ਕਰੀਏ ਤੇ ਵੰਡ ਸਪੇਸ ਬਹੁਤ ਚੰਗੀ ਆ ਤੇ ਬਿਊਟੀ ਪੱਖ ਤੋਂ ਵੀ ਚੰਗੀ, ਬਿਲਕੁਲ ਫਾੜੀਆਂ ਵਾਲਾ ਲੇਵਾ। ਤੇ ਰੰਗ ਗੱਲ ਕਰੀਏ ਤੇ ਪ੍ਰਿੰਟ ਦੀ ਤਾਂ ਬਿਲਕੁਲ ਜਿਹੜਾ ਬਲੈਕ ਆ ਉਹ ਤੇ ਵਾਈਟ ਦਾ ਜਿਹੜਾ ਕੰਬੀਨੇਸ਼ਨ ਬਹੁਤ ਸੋਹਣਾ। ਤੇ ਮੱਥੇ ਦੇ ਵਿੱਚ ਜਿਹੜਾ ਸਟੇਟ ਪਟਾ ਤੇ ਚਾਰ ਚੰਦ ਲਾਉਂਦਾ ਇਹਦੀ ਬਿਊਟੀ ਨੂੰ। ਤੇ ਛੋਟਾ ਜਿਹੜਾ ਇਹਦਾ ਕੰਨ ਆ, ਬਿਲਕੁਲ ਜੱਤ ਵਾਲਾ ਆਪਾਂ ਕਹਿ ਸਕਦੇ ਆ, ਤੇ ਵਾਲਾਂ ਨਾਲ ਭਰਿਆ ਹੋਇਆ ਤੇ ਚੰਗੀ ਹਾਈਟ ਲੈਂਥ ਆ ਵੱਛੀ ਦੀ। ਚਲੋ ਥੋੜੀ ਸਾਂਭ ਸੰਭਾਲ ਪੱਖੋਂ ਲੱਗਦਾ ਵਾ, ਪਰ ਨਹੀਂ, ਕਿਉਂਕਿ ਜਿਹੜੀ ਗਾਂ ਹੁੰਦੀ ਹੈ ਜ਼ਿਆਦਾਤਰ ਸਾਇਲੇਜ ਤੇ ਹਰੇ ਦੀ ਹੁੰਦੀ ਆ, ਤੂੜੀ ਦੇ ਉੱਤੇ ਬਿਲਕੁਲ ਬੱਝੀ ਹੋਈ ਸੀ। ਤੇ ਪਿੱਛੇ ਜਿਹੜਾ ਇਹਦੇ ਬੱਚਾ ਵਾ ਉਹ ਵੀ ਤੁਹਾਨੂੰ ਝਾਤ ਮਰਾ ਦਿੰਦੇ ਆ। ਬਹੁਤ ਸੋਹਣਾ ਬੱਚਾ ਵੀ ਆਇਆ ਵਾ ਪਿੱਛੇ, ਮੇਲ ਕਾਫ ਆ। ਤੇ ਉਮੀਦ ਕਰਦੇ ਆ ਸਰਦੀ ਦੇ ਵਿੱਚ ਵੀਹ ਪਲੱਸ ਚੱਲੂਗੀ ਗਰੰਟਡ, ਕਿਉਂਕਿ ਇਸ ਟਾਈਮ ਜਿਹੜਾ ਇਹਦੇ ਥੱਲੇ ਪੰਦਰਾਂ ਲੀਟਰ ਜਿਹੜਾ ਦੁੱਧ ਇਹਦੇ ਥੱਲੇ ਇਸ ਟਾਈਮ ਹਾਜ਼ਰ ਆ। ਤੇ ਗੱਲ ਕਰੀਏ ਇਹਦੇ ਥਣ ਹਵਾਨੇ ਦੀ ਤੇ ਬਹੁਤ ਸੋਹਣਾ ਵੰਡ ਸਪੇਸ ਥਣਾਂ ਦੀ ਤੇ ਫਾੜੀਆਂ ਵਾਲਾ ਲੇਵਾ ਲੱਗਾ, ਬਿਲਕੁਲ ਨਿੱਗਰ ਲੇਵੇ ਦੀ ਆ, ਇਹ ਨਹੀਂ ਕਿ ਝੋਲੀ ਵਾਲਾ ਲੇਵਾ।
ਹਨਾ, ਕੋਈ ਮਸਟੈਟਸ ਵਗੈਰਾ, ਇਹੋ ਜਿਹੇ ਇਹੋ ਜਿਹੇ ਪਸ਼ੂਆਂ ਨੂੰ ਬਹੁਤ ਘੱਟ ਹੋਣ ਦੇ ਜਿਹੜੇ ਚਾਂਸ ਹੁੰਦੇ ਆ। ਵੀਰ ਜੀ ਲੈ ਆਓ। ਤੇ ਮੂੰਹੋਂ ਜਿਹੜੀ ਇਹ ਚਾਰ ਦੰਦ ਆ ਹਜੇ, ਯਾਨੀ ਕਿ ਜਿਹੜੀ ਇਹ ਪਹਿਲੇ ਸੂਏ ਦੇ ਵਿੱਚ ਆ। ਤੇ ਆਪਾਂ ਇਹਦੀ ਨਾਲ ਦੀ ਨਾਲ ਜਿਹੜੀ ਆ ਚੁਆਈ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਰੇਟ ਇਹਦਾ ਬਹੁਤ ਜਾਇਜ਼ ਰਹਿਣ ਵਾਲਾ ਵਾ ਮਾਰਕੀਟ ਦੇ ਹਿਸਾਬ ਨਾਲ ਤੇ ਗਾਂ ਦੀ ਕੁਆਲਿਟੀ ਦੇ ਹਿਸਾਬ ਨਾਲ, ਕਿਉਂਕਿ ਆਉਣ ਵਾਲੇ ਸੂਏ ਦੇ ਵਿੱਚ ਜਿਹੜੀ ਗਾਂ ਵਾ ਲੱਖ ਤੋਂ ਬਾਹਰ ਦੀ ਬਣ ਕੇ ਤਿਆਰ ਹੁੰਦੀ ਹੈ। ਵੱਛੀ ਜਿਹੜੀ ਆਪਾਂ ਨੂੰ ਵੀ ਨਜ਼ਰ ਆ ਰਹੀ ਆ, ਬਸ ਇਹੀ ਆ ਤੇ ਚਲੋ ਆਪਾਂ ਨੂੰ ਜਾਇਜ਼ ਰੇਟ ਤੇ ਬਣੀ ਤੇ ਆਪਾਂ ਵੀ ਇਹਦਾ ਰੇਟ ਭਾਅ ਪੜਤਾ ਬਿਲਕੁਲ ਜਾਇਜ਼ ਰੱਖਣ ਵਾਲੇ ਆ। ਤੇ ਆਪਾਂ ਇਹਦੀ ਨਾਲ ਦੀ ਨਾਲ ਜਿਹੜੀ ਚੁਆਈ ਕਰਕੇ ਜ਼ਰੂਰ ਤੁਹਾਨੂੰ ਦਿਖਾਵਾਂਗੇ ਸੱਜਣਾ ਨੂੰ। ਤੇ ਕੋਈ ਵੀ ਮੇਰਾ ਵੀਰ ਘਰ ਦੇ ਗੁਜ਼ਾਰੇ ਲਈ ਹੱਥ ਪਾ ਸਕਦਾ ਤੇ ਦੁੱਧ ਵੀ ਚੰਗਾ ਦੇਊਗੀ। ਫਿਰ ਚਾਰੂ ਚੂਰੂ ਬਹੁਤ ਚੰਗੀ ਆ। ਆ ਪਿੱਛੇ ਜਿਹੜਾ ਵੱਛਾ ਵਾ ਆਪਾਂ ਛੱਡ ਦਿੰਨੇ ਆ ਇਹਦੇ ਥੱਲੇ। ਚੰਗੀ ਜਿਹੜੀ ਹਾਈਟ ਆ ਇਹਦੀ, ਲੈਂਥ ਆ, ਬਹੁਤ ਵਧੀਆ। ਇਹ ਬੱਚਾ ਲਾਤਾ ਬਿਲਕੁਲ ਜਿਹੜਾ ਇਹਦੇ ਆ, ਚੈੱਕ ਕਰੋ। ਹਰਵੰਸ਼ ਉਧਰ ਬਾਲਟੀ ਫੜਾਇਓ। ਤੇ ਆਪਾਂ ਤੁਹਾਨੂੰ ਨਾਲ ਦੀ ਨਾਲ ਜਿਹੜੀ ਆ ਚੁਆਈ ਇਹਦੀ ਦਿਖਾਉਣੇ ਆ। ਹੀਰੇ ਵੀਰ ਫੜਿਓ। ਹਰਵੰਸ਼ ਫੱਟੀ ਲੈ ਕੇ ਆਓ। ਚੁਆ ਚੂ ਬਹੁਤ ਵਧੀਆ ਵੀ। ਇਹਦੇ ਪਿੱਛੋਂ ਕੇ ਨਾਲ ਹੀ ਸਾਰਾ ਕੰਮ ਇੱਥੋਂ ਵੀ ਹਟਵਾ ਕੇ ਬੱਚਾ ਵੀ ਨਾਲ ਹੀ ਦਿਖਾ ਦਿਓ।
ਚਵਾ ਬਹੁਤ ਵਧੀਆ ਲੱਗਾ ਇਹਦਾ, ਘਰੇ ਰੱਖਣ ਨੂੰ ਚੰਗੀ ਰਹੂਗੀ। ਜਿਵੇਂ ਜਿਵੇਂ ਸਿਆਲ ਆ ਗਿਆ ਉਵੇਂ ਉਵੇਂ ਵੱਛੀ ਦਾ ਜਿਹੜਾ ਦੁੱਧ ਆਟੋਮੈਟਿਕ ਉੱਪਰ ਲੈਵਲ ਤੇ ਆਉਣਾ। ਜਦੋਂ ਜਾਣੀ ਕਿ ਛਟਾਲਾ ਸ਼ੁਰੂ ਹੋ ਜਾਂਦਾ ਬਰਸੀਨ, ਜਿਹੜਾ ਚਵਾਈ ਦਾ ਜਿਹੜਾ ਬਿਲਕੁਲ ਸ਼ਾਮ ਦਾ ਸਮਾਂ ਜਿਹੜਾ ਹੋ ਗਿਆ ਵਾ। ਬਾਕੀ ਵੀਰ ਇਹਦੀ ਗਾੜ ਪਛਾੜ ਜਿਹੜੀ ਬਰਾਬਰ ਹੀ ਆ ਤਕਰੀਬਨ। ਨਹੀਂ ਤੇ ਕਈ ਵਾਰ ਕੀ ਹੁੰਦਾ, ਪਿਛਲੇ ਥਣਾਂ 'ਚ ਘੱਟ ਹੁੰਦਾ, ਅਗਲਿਆਂ 'ਚ ਵੱਧ ਹੁੰਦਾ ਗਾਵਾਂ ਦੇ, ਪਰ ਇਹਦੇ ਚਾਰੇ ਥਣਾਂ 'ਚ ਤਕਰੀਬਨ ਬਰਾਬਰ ਆ।
ਹਾਂ ਜੀ, ਬਾਕੀ ਵੱਛੀ ਵੀਹ ਪਲੱਸ ਚੱਲੂਗੀ ਆਉਣ ਵਾਲੇ ਦਿਨਾਂ ਤੱਕ। ਇਸ ਟਾਈਮ ਜਿਹੜਾ ਚੌਦਾਂ ਪੰਦਰਾਂ ਲੀਟਰ ਇਹਦੇ ਥੱਲੇ ਇਸ ਟਾਈਮ ਹਾਜ਼ਰ ਆ ਤੇ ਵੀਹ ਪਲੱਸ ਚੱਲਣ ਵਾਲੀ ਵੱਛੀ ਆ ਤੇ ਰੇਟ ਇਹਦਾ ਬਹੁਤ ਜਾਇਜ਼ ਰਹਿਣ ਵਾਲਾ ਵਾ ਤੇ ਠੰਡੀ ਸੀਲ ਬਹੁਤ ਜ਼ਿਆਦੀ ਆ। ਰੇਟ ਇੱਕ ਆਫਰ ਵਾਲੀ ਗੱਲ ਆ ਹੀਰੇ ਵੀਰ, ਜੇ ਤਾਂ ਆਪਾਂ ਇਹਨੂੰ ਕੋਈ ਡੱਕ ਕੇ ਵੇਚੀਏ ਦਸ ਦਿਨ, ਜਿੱਦਾਂ ਬਰਸੀਨ ਸਟਾਲਾ ਸ਼ੁਰੂ ਹੋ ਗਿਆ ਤੇ ਬਿਲਕੁਲ ਉਹਦੇ 'ਚ ਨਿਰਾ ਕੈਲਸ਼ੀਅਮ ਹੁੰਦਾ, ਤਾਂ ਵੱਛੀ ਰਾਜੀ ਵੀ ਹੋਊਗੀ ਤੇ ਵਧੂਗੀ ਵੀ। ਰੇਟ ਇਹਦਾ ਇਸ ਟਾਈਮ ਸਾਢੇ ਸੰਤਾਲੀ ਹਜ਼ਾਰ ਆ, ਉਹਦੇ ਚੋਂ ਜਿਹੜਾ ਮਾਨਤਾਨ ਜ਼ਰੂਰ ਕੀਤਾ ਜਾਊਗਾ। ਦੁੱਧ ਤੁਸੀਂ ਦੇਖ ਸਕਦੇ, ਦੋ ਟਾਈਮ ਚਵਾਈ ਕਰੋ, ਤਿੰਨ ਟਾਈਮ ਕਰੋ, ਚੌਦਾਂ ਪੰਦਰਾਂ ਲੀਟਰ ਜਿਹੜਾ ਇਸ ਟਾਈਮ ਇਹਦੇ ਥੱਲੇ ਹਾਜ਼ਰ ਆ ਤੇ ਨਵੀਂ ਵੱਛੀ ਆ।
ਬਾਕੀ ਜੇ ਇਹੀ ਭਾਜੀ ਦੀ ਕੇਅਰ ਕੀਤੀ ਨਹੀਂ ਤੇ ਇਹੀ ਲੱਖ ਰੁਪਏ ਦੇ ਉੱਤੇ ਦੀ ਸੀ।
ਹੈਗੀ ਵੀਰੇ ਵੱਛੀ, ਜਿੰਨੀ ਬਿਊਟੀ ਪੱਖ ਤੋਂ ਆ ਨਾ ਸਾਰੀ ਸੋਹਣੀ ਆ, ਚਵਾ ਨਿੱਗਰ ਆ, ਸਭ ਕੁਝ ਵਧੀਆ ਵਾ ਤੇ ਲੱਖ ਤੋਂ ਉੱਪਰ ਦੀ ਸੀ ਵੱਛੀ ਜਿਹੜਾ ਮਾਰਕੀਟ ਦਾ।
ਬਾਕੀ ਬਰੀਡ ਦੀ ਬਹੁਤ ਆ, ਬਾਕੀ ਗਾੜੀ ਮੌਸਮ ਬਹੁਤ ਵਧੀਆ ਵਾ, ਪੰਜ ਛੇ ਮਹੀਨੇ ਤਾਂ ਬਹੁਤ ਵਧੀਆ ਵਾ,
ਮੌਸਮ ਵਧੀਆ ਆਉਣ ਵਾਲਾ, ਬਿਲਕੁਲ ਬਰੀਡ ਵਾਈਜ਼ ਬਹੁਤ ਵਧੀਆ ਤੇ ਕੁਆਲਿਟੀ ਆ।
ਵੀਹ ਪਲੱਸ ਚੱਲੂਗੀ ਹੁਣ ਵੀ।
ਆਰਾਮ ਨਾਲ ਥੋੜੇ ਦਿਨਾਂ ਤੱਕ ਹੀ ਚੱਲੂਗੀ। ਤੇ ਬਾਕੀ ਆਪਣਾ ਫੋਨ ਨੰਬਰ ਹੈ ਨੜਿਨਵੇਂ ਜ਼ੀਰੋ ਤਿੰਨ ਅੱਠ ਬਿਆਸੀ ਜ਼ੀਰੋ ਪੱਚੀ, ਨੌਂ ਨੌਂ ਜ਼ੀਰੋ ਛੇ ਤਿੰਨ ਅੱਠ ਦੋ ਜ਼ੀਰੋ ਦੋ ਪੰਜ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।